Hello guys, welcome to my new vlog. ਅੱਜ ਦਾ ਵਲੌਗ ਬਹੁਤ ਹੀ ਮਜ਼ੇਦਾਰ ਹੋਣ ਵਾਲਾ, ਕਿਉਂਕਿ ਗਾਇਜ਼ ਅੱਜ ਦੇ ਵਲੌਗ ਦੇ ਵਿੱਚ ਆਪਾਂ ਜਾ ਰਹੇ ਹਾਂ ਗਰਾਊਂਡ ਦੇ ਵਿੱਚ ਯਾਰ, ਕਿਉਂਕਿ ਮੇਰੀ 20 ਦਿਨਾਂ ਬਾਅਦ ਹੁਣ ਆਰਮੀ ਦੀ ਭਰਤੀ ਹੈ BSF ਦੀ, ਜਿਹਦੇ ਵਿੱਚ 20 ਕਿਲੋ, ਉਹ ਸੌਰੀ 20 ਨਹੀਂ, 5 ਕਿਲੋਮੀਟਰ ਰੇਸ ਹੁੰਦੀ ਹੈ, 24 ਮਿੰਟਾਂ 'ਚ ਕੱਢਣੀ ਹੁੰਦੀ ਆ। ਤੇ ਹੁਣ ਉਹਦੀ ਤਿਆਰੀ ਕਰਨੀ ਆ, ਠੀਕ ਆ। ਤੇ ਪੂਰੀਆਂ ਫੁੱਲ ਐਕਸਰਸਾਈਜ਼ਾਂ, ਰਨਿੰਗ ਰੁਨਿੰਗ ਲਾਵਾਂਗੇ। ਤੇ ਅੱਜ ਦੇ ਬਲੌਗ ਨੂੰ ਕਰ ਲਓ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਬਿਨਾਂ ਦੇਰੀ ਕਰਦੇ ਆ ਅੱਜ ਦਾ ਬਲੌਗ ਸਟਾਰਟ। ਥੱਲੋਂ ਮੈਂ ਚੱਕ ਲਿਆ ਕਿੱਟ, ਠੀਕ ਆ। ਉਹਦੇ ਵਿੱਚ ਆਪਣਾ ਬੈਗ ਦੇ ਵਿੱਚ ਯਾਰ ਬੂਟ ਬਾਟ ਪਏ ਨੇ। ਤੇ ਮਿਲਦੇ ਆ ਤੁਹਾਨੂੰ ਗਰਾਊਂਡ ਦੇ ਵਿੱਚ ਜਾ ਕੇ। ਅੱਜ ਦਾ ਬਲੌਗ ਇੱਥੇ ਸਟਾਰਟ ਹੁੰਦਾ। ਤੇ ਹਾਂਜੀ ਗਾਇਜ਼, ਤੇ ਹੁਣ ਆਪਾਂ ਗਰਾਊਂਡ ਦੇ ਵਿੱਚ ਆ ਚੁੱਕੇ ਹਾਂ। ਮੇਰੇ ਨਾਲ ਮੇਰੇ ਦੋ ਸਬਸਕ੍ਰਾਈਬਰ ਮਿਲੇ ਨੇ। ਲਾਈਕ ਸਬਸਕ੍ਰਾਈਬ ਕਰਦੇ ਕਹਿ ਦੋ ਯਾਰ, ਇਹਨਾਂ ਨੂੰ ਕਹਿਣਾ ਨਹੀਂ ਆਉਂਦਾ, ਚਲੋ ਕੋਈ ਗੱਲ ਨਹੀਂ। ਤੇ ਹੁਣ ਆਪਾਂ ਚੱਲਦੇ ਆਂਗੇ ਰਨਿੰਗ ਰੁਨਿੰਗ ਲਾਉਣਾ, ਠੀਕ ਆ। ਗਰਾਊਂਡ ਦੇ ਵਿੱਚ ਲਗਭਗ ਪਹੁੰਚਣ ਵਾਲੀ ਆਂਗੇ ਆਪਾਂ। ਆ ਜਾਓ, ਭੱਜ ਗਿਆ ਜੋ ਓਏ। ਯਾਰ ਇੱਥੇ ਬਹੁਤ ਹੀ ਜ਼ਿਆਦਾ ਯਾਰ ਜੰਗਲ ਵਾਲਾ ਸੀਨ ਹੀ ਹੈਗਾ, ਦੇਖ ਸਕਦੇ ਹੋਗੇ। ਹਜੇ ਤੱਕ ਪਹਿਲਾਂ ਤਾਂ ਨਰੇਗਾ ਵਾਲੇ ਯਾਰ ਹਨਾ ਕੱਟ ਕੁੱਟ ਜਾਂਦੇ ਸੀ, ਹੁਣ ਨਰੇਗਾ ਵਾਲੇ ਕੱਟਦੇ ਨਹੀਂ ਗੇ, ਪਤਾ ਨਹੀਂ ਕਿਉਂ। ਤੇ ਹੁਣ ਗਰਾਊਂਡ ਦੇ ਵਿੱਚ ਤਾਂ ਯਾਰ ਲਗਭਗ ਪਹੁੰਚਣ ਵਾਲੀ ਆਂਗੇ। ਤੇ ਰਨਿੰਗ ਰੁਨਿੰਗ ਐਕਸਰਸਾਈਜ਼ਾਂ ਲਾਵਾਂਗੇ, ਠੀਕ ਆ। ਤੇ ਬਲੌਗ ਦੇ ਵਿੱਚ ਤੁਸੀਂ ਅੱਜ ਸਾਰੇ ਜਣੇ ਬਣੇ ਰਹੋ ਯਾਰ ਪਲੀਜ਼। ਤੁਹਾਡੇ ਸਪੋਰਟ ਦੀ ਬਾਹਲੀ ਲੋੜ ਆ ਹੁਣ ਮੈਨੂੰ, ਕਿਉਂਕਿ ਮੇਰੇ Instagram ਦੇ ਅਕਾਊਂਟ ਤੇ ਵੀ ਰਿਪੋਰਟਾਂ ਆਈ ਜਾਂਦੀਆਂ ਨੇ, ਜਿਵੇਂ ਕਿ ਤੁਹਾਨੂੰ ਪਤਾ ਹੀ ਹੋਊਗਾ। ਤੇ ਮੇਰਾ ਸ਼ਾਇਦ ਅਕਾਊਂਟ Instagram ਦਾ ਜਿਹੜਾ ਡਿਲੀਟ ਹੋ ਜੇ, ਤੇ ਉਹ ਤੋਂ ਬਾਅਦ ਮੈਂ, ਠੀਕ ਆ, ਨਵਾਂ ਅਕਾਊਂਟ ਬਣਾਵਾਂਗੇ। ਗਾਇਜ਼ ਹੁਣ ਆਪਾਂ ਗਰਾਊਂਡ ਦੇ ਵਿੱਚ ਐਂਟਰ ਹੋ ਚੁੱਕੇ ਆ, ਤੁਹਾਨੂੰ ਸਾਰਾ ਗਰਾਊਂਡ ਦਿਖਾਉਣਾ ਮੈਂ। ਤੇ ਇੱਥੇ ਆਪਾਂ ਲਾਵਾਂਗੇ ਰਨਿੰਗ ਨਾ। ਕਿੰਨਾ ਸੋਹਣਾ ਵਿਊ ਆਈ ਜਾਂਦਾ ਯਾਰ ਗਰਾਊਂਡ ਦਾ। ਤੇ ਗਾਇਜ਼ ਹੁਣ ਤੁਹਾਨੂੰ ਮਿਲਦਾ ਮੈਂ, ਠੀਕ ਆ, ਕੱਪੜੇ ਬਦਲ ਕੇ ਜਾਂ ਰਨਿੰਗ ਵਾਲਾ, ਆਪਾਂ ਰਨਿੰਗ ਵਾਲੇ ਕੱਪੜੇ ਪਾ ਲਈਏ ਤੇ ਬੂਟ ਬਾਟ ਪਾ ਲਈਏ। ਮਿਲਦਾ ਤੁਹਾਨੂੰ ਕੱਪੜੇ ਬਦਲ ਕੇ। ਹਾਂਜੀ ਗਾਇਜ਼, ਜਿਵੇਂ ਕਿ ਤੁਹਾਨੂੰ ਪਤਾ, ਤੇ ਹੁਣ ਮੈਂ ਨਾ ਰਨਿੰਗ ਵਾਲੇ ਕੱਪੜੇ ਪਾ ਲਏ ਹੈਗੇ ਤੇ ਹੁਣ ਆਪਾਂ ਰਨਿੰਗ ਲਾਵਾਂਗੇ। ਰਨਿੰਗ ਤੋਂ ਪਹਿਲਾਂ ਯਾਰ ਵਾਰਮ ਅਪ ਕਰਨਾ ਜ਼ਰੂਰੀ ਆ, ਠੀਕ ਆ। ਵਾਰਮ ਅਪ ਕਰਾਂਗੇ ਫੇਰ ਹੀ ਆਪਣਾ ਸਰੀਰ ਗਰਮ ਹੋਊਗਾ ਤੇ ਫੇਰ ਹੀ ਆਪਾਂ ਰਨਿੰਗ ਲਾਵਾਂਗੇ। ਤੇ ਮੈਂ ਤੁਹਾਨੂੰ ਵਾਰਮ ਅਪ ਕਰਕੇ ਦਿਖਾਊਂਗਾ ਵਾਰਮ ਅਪ ਕਿਵੇਂ ਕਰਦੇ ਹੁੰਦੇ ਆ। ਤੇ ਬਲੌਗ ਨੂੰ ਪਲੀਜ਼ ਇੱਕ ਲਾਈਕ ਤੇ ਸਬਸਕ੍ਰਾਈਬ ਕਰ ਲਿਓ। ਤੇ ਹੁਣ ਤੁਹਾਨੂੰ ਦਿਖਾਉਣਾ ਹੈ ਕਿ ਵਾਰਮ ਅਪ ਕਿਵੇਂ ਕਰਦੇ ਹੁੰਦੇ ਆ, ਠੀਕ ਆ। ਹਾਂਜੀ ਗਾਇਜ਼, ਤੇ ਤੁਹਾਨੂੰ ਇੱਕ ਗੱਲ ਹੋਰ ਵੀ ਕਹਿਣਾ ਚਾਹਣਾਗਾ, ਜਿਹੜੇ ਸਾਡੇ ਪਿੰਡ ਦੇ ਹਨਾ ਲੋਕ, ਸਾਡੇ ਪਿੰਡ ਦੇ ਲਵੇ ਤਵੇ ਪਿੰਡ ਦੇ ਹੁੰਦੇ ਆ ਜਿਹੜੇ, ਉਹ ਸਾਡੇ ਪਿੰਡ ਦੇ ਨੂੰ ਭੰਡਦੇ ਆ ਕਿ ਜਵਾਹਰਕੇ ਪਿੰਡ ਆ ਹਨਾ, ਨਸ਼ੇੜੀਆਂ ਦਾ ਪਿੰਡ ਵੱਜਦਾ ਗਾ, ਇੱਥੇ ਕੋਈ ਵੀ ਵਧੀਆ ਲੋਕ ਨਹੀਂ ਹੈਗੇ ਗੇ। ਤੇ ਯਾਰ ਤੁਸੀਂ ਇਹੋ ਜਿਹਾ ਕੁਛ ਨਾ ਫੈਲਾਓ। ਤੇ ਮੈਂ ਤੁਹਾਨੂੰ ਸਾਡੇ ਪਿੰਡ ਦੇ ਲੋਕ ਦਿਖਾਉਣਾ, ਜਿਹੜੇ ਜਵਾਕ ਦਿਖਾਉਣਾ ਜਿਹੜੇ ਮਿਹਨਤ ਲਾ ਰਹੇ ਨੇ, ਠੀਕ ਆ। ਸਾਡੇ ਪਿੰਡ ਦੇ ਯਾਰ ਬਹੁਤ ਵੱਡਾ ਗਰਾਊਂਡ ਆ ਹਨਾ, ਜਿਹੜੇ ਨਸ਼ੇ ਕਰਦੇ ਨੇ ਹਨਾ, ਕੁਝ ਕੁ ਲੋਕ ਨੇ ਨਸ਼ੇ ਕਰਦੇ ਨੇ। ਤੇ ਭਰਤੀ ਵੀ ਸਾਡੇ ਗਰਾਊਂਡ ਦੇ ਵਿੱਚ ਬਹੁਤ ਜਣੇ ਦੇਖਦੇ ਨੇ। ਦਿਖਾਉਣਾ ਤੁਹਾਨੂੰ ਜਿਹੜੇ ਮਿਹਨਤ ਕਰ ਰਹੇ ਨੇ, ਠੀਕ ਆ। ਉਹ ਸਾਹਮਣੇ ਦੇਖੋ, ਠੀਕ ਆ, ਯਾਰ ਜਵਾਕ ਮਿਹਨਤ ਲਾਈ ਜਾਂਦੇ ਨੇ, ਠੀਕ ਆ। ਤੇ ਆਹ ਹੈਗਾ ਫੁੱਟਬਾਲ ਦਾ ਗਰਾਊਂਡ। ਇੱਥੇ ਯਾਰ ਜਿਹੜੇ ਜਵਾਕ, ਠੀਕ ਆ, ਆਹ ਘਾਹ ਫੂਸ ਚੱਕੀ ਜਾਂਦੇ ਨੇ, ਸਫਾਈ ਕਰੀ ਜਾਂਦੇ ਨੇਗੇ। ਤੇ ਇੱਥੇ ਥੋੜੇ ਕੁ ਜਵਾਕ ਫੁੱਟਬਾਲ ਖੇਡੀ ਜਾਂਦੇ ਨੇ ਹਨਾ। ਤੇ ਗਰਾਊਂਡ ਸਾਡਾ ਬਹੁਤ ਵੱਡਾ ਗਾ, ਐਵੇਂ ਲੋਕ ਯਾਰ ਭੰਡਦੇ ਰਹਿੰਦੇ ਆ ਵੀ ਨਸ਼ੇੜੀਆਂ ਦਾ ਪਿੰਡ ਆ ਹਨਾ। ਤੇ ਇੱਥੇ ਇੱਕ ਉਹ ਕਬੱਡੀ ਦਾ ਉਹ ਯਾਰ ਗਰਾਊਂਡ ਹੈਗਾ ਤੇ ਕਬੱਡੀ ਖੇਡਦੇ ਨੇ। ਤੇ ਬਈ ਐਵੇਂ ਬਿਨਾਂ ਗੱਲ ਤੋਂ ਯਾਰ ਗਰਾਊਂਡ ਜਿਹੜੇ ਸਾਡੇ ਪਿੰਡ ਨੂੰ ਹਨਾ ਭੰਡਦੇ ਨੇ, ਇਹ ਬਿਨਾਂ ਗੱਲ ਤੋਂ ਭੰਡਿਆ ਨਾ ਕਰੋ। ਤੇ ਹੁਣ ਆਪਾਂ ਠੀਕ ਆ ਤੁਹਾਨੂੰ ਵਾਰਮ ਅਪ ਕਰਕੇ ਦਿਖਾਉਣਾ ਯਾਰ, ਆਪਾਂ ਗੱਲਾਂ ਗੱਲਾਂ ਦੇ ਵਿੱਚ ਭੁੱਲ ਗਏ ਸੀ ਵਾਰਮ ਅਪ ਕਰਨੇ ਤੇ ਰਨਿੰਗ ਲਾਉਣੀ ਹੈਗੀ, ਠੀਕ ਆ। ਤੇ ਹੁਣ ਵਾਰਮ ਅਪ ਕਰਦੇ ਆਂਗੇ। ਹਾਂਜੀ ਗਾਇਜ਼, ਤੇ ਹੁਣ ਆਪਣਾ ਵਾਰਮ ਅਪ ਕੰਪਲੀਟ ਹੋ ਚੁੱਕਿਆ ਤੇ ਹੁਣ ਆਪਣਾ ਟਾਟਾ ਪ੍ਰਧਾਨ ਵੀ ਜਿਹੜਾ ਤੁਸੀਂ ਗੈਂਗਸਟਰ ਦੇਖਿਆ ਹੁਣ ਐਪੀਸੋਡਾਂ ਦੇ ਵਿੱਚ, ਉਹ ਬਹੁਤ ਆਪਣੇ ਐਪੀਸੋਡ ਡਿਲੀਟ ਹੋ ਚੁੱਕਿਆ ਵੈਸੇ ਤਾਂ, ਤੇ ਹੁਣ ਇਹ ਸੁਧਰ ਚੁੱਕਿਆ, ਠੀਕ ਹੈ। ਹੁਣ ਇਹਨੂੰ ਆਪਾਂ ਫੜ ਕੇ ਬਹੁਤ ਕੁੱਟਿਆ ਤਾਂ ਤਾਂ ਕਰਕੇ ਸੁਧਰ ਗਿਆ। ਬਾਕੀ ਲਾਈਕ ਸਬਸਕ੍ਰਾਈਬ ਕਰ ਦਿਓ, ਮਿਲਦਾ ਰਨਿੰਗ ਲਾ ਕੇ। ਤੇ ਹਾਂਜੀ ਗਾਇਜ਼, ਆਪਾਂ ਰਨਿੰਗ ਲਾ ਲਈ, ਠੀਕ ਆ। ਅੱਜ ਯਾਰ ਮੈਥੋਂ ਰਨਿੰਗ ਦੇ ਵਿੱਚ, ਠੀਕ ਆ, ਸਿਰਫ ਦੋ ਗੇੜੇ ਲੱਗੇ ਹੈਗੇ। ਤੇ ਕੋਈ ਗੱਲ ਨਹੀਂ, ਆਪਾਂ ਯਾਰ ਹੌਲੀ ਹੌਲੀ ਰਨਿੰਗ ਜਿਹੜੀ ਆਪਾਂ ਆਪਦੀ ਰਨਿੰਗ ਗਾਹਾਂ ਤੋਂ ਗਾਹਾਂ ਵਧਾਈ ਜਾਵਾਂਗੇ, ਵਧੀਆ ਕਰੀ ਜਾਵਾਂਗੇ ਤੇ ਸਵੇਰੇ ਵੀ ਜਾਇਆ ਕਰਾਂਗੇ। ਤੇ ਹੁਣ ਆਪਾਂ ਐਕਸਰਸਾਈਜ਼ਾਂ ਲਾਉਣੀਆਂ ਸਟਾਰਟ ਕਰਦੇ ਹਾਂ, ਠੀਕ ਆ।
ਬਸ।
ਹਾਂਜੀ ਗਾਇਸ, ਤੇ ਆਪਣੀ ਐਕਸਰਸਾਈਜ਼ਾਂ ਸਾਰੀਆਂ ਕੰਪਲੀਟ ਹੋ ਚੁੱਕੀਆਂ ਨੇ ਤੇ ਹੁਣ ਆਪਾਂ ਲਾਵਾਂਗੇ ਪੁਸ਼ਪ। ਤੇ ਲਾਈਕ ਸਬਸਕ੍ਰਾਈਬ ਕਰ ਦਿਓ ਆਪਣੇ ਬਲੌਗ ਨੂੰ। ਤੁਹਾਨੂੰ ਪੁਸ਼ਪ ਕਿਵੇਂ ਲਾਉਂਦੇ ਹੁੰਦੇ ਆ ਦਿਖਾਉਣੇ ਆ। ਹਾਂਜੀ ਗਾਇਸ, ਤੇ ਹੁਣ ਤੁਹਾਨੂੰ ਸਤਨਾਮ ਬਾਈ ਪੁਸ਼ਪ ਲਾ ਕੇ ਦਿਖਾਊਗਾ, ਠੀਕ ਹੈ? ਸਤਨਾਮ ਬਾਈ ਲਾ ਕੇ ਦਿਖਾਊ ਪੁਸ਼ਪ। ਤੇ ਬਾਈ ਦੇ ਪੁਸ਼ਪ ਕਿਵੇਂ ਲੱਗੇ, ਵੀਡੀਓ ਨੂੰ ਦੱਸ ਦਿਓ ਲਾਈਕ ਕਰਕੇ, ਠੀਕ ਹੈ? ਤੇ ਹੁਣ ਆਪਾਂ ਮੈਂ ਪੁਸ਼ਪ ਲਾ ਕੇ ਦਿਖਾਉਣਾ ਵੀ ਕਿਵੇਂ ਲਾਉਂਦੇ ਹੁੰਦੇ।
ਹਾਂਜੀ ਗਾਇਸ, ਆਪਣੇ ਪੁਸ਼ਅਪ ਕੰਪਲੀਟ ਹੋ ਗਏ ਤੇ ਹੁਣ ਕਹਿੰਦਾ ਅੱਜ ਆਪਣਾ ਡੇ 1 ਸੀਗਾ, ਇਸ ਕਰਕੇ ਆਪਾਂ ਐਕਸਰਸਾਈਜ਼ਾਂ ਘੱਟ ਲਾਈਆਂ ਨੇ। ਤੇ ਬਾਕੀ ਤੁਹਾਨੂੰ ਆਪਾਂ ਹੁਣ ਕਬੱਡੀ ਦੇ ਪਲੇਅਰ ਦਿਖਾਉਂਦੇ ਆ ਜਿਹੜੇ ਤਿਆਰੀ ਬਹੁਤ ਵਧੀਆ ਲਾਈ ਜਾਂਦੇ ਨੇ।
ਹਾਂਜੀ ਗਾਇਜ਼, ਤੇ ਆਪਣਾ ਅੱਜ ਦਾ ਵਲੌਗ ਇੱਥੇ ਹੀ ਖਤਮ ਹੁੰਦਾ ਤੇ ਆਪਣੇ ਵਲੌਗ ਨੂੰ ਲਾਈਕ, ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਕਿਸੇ ਨੈਕਸਟ ਵਲੌਗ ਦੇ ਵਿੱਚ।